ਸਾਨੂੰ ਜਿਹੜਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਜਿਹੜਾ ਉਹਨੂੰ ਰੀਲਾਂ ਬਣਾ ਕੇ ਪਾਉਣਾ ਹੈ ਸਰਕਾਰਾਂ ਪ੍ਰਤੀ ਕਿਉਂ ਨਹੀਂ ਇਹਨੇ ਨੌਜਵਾਨ ਜਾਗਰੂਤ ਕਰਦੇ ਕਿੰਨਾ ਸਾੜਨਾ ੱਤਕਾ ਹੋ ਰਿਹਾ ਸਰਕਾਰਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ ਕਿੰਨਾ ਝੂਠ ਬੋਲਿਆ ਜਾ ਰਿਹਾ ਹਰ ਇੱਕ ਸਰਕਾਰ ਹਰ ਇੱਕ ਲੀਡਰ ਝੂਠ ਬੋਲ ਰਿਹਾ ਜਿੰਨਾਂ ਕੋਲੇ ਸਾਡੀ ਪਾਵਰ ਹੈ ਜਿੰਨਾਂ ਨੇ ਸਾਨੂੰ ਇਨਸਾਫ ਦੇਣਾ ਉਹ ਤਾਂ ਸਾਡੇ ਸਾਰੇ ਵਿਕੇ ਹੋਏ ਨੇ ਸਾਰੇ ਬਕਾਊ ਮਾਲ ਆ ਸਾਨੂੰ ਜਵਾਨੀ ਨੂੰ ਇੰਨਾ ਅਵੇਅਰ ਇੰਨਾ ਜਾਗਰੂਤ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਲੀਡਰ ਆ ਸਾਰੇ ਸਾਰੇ ਕਰਾਪਟ ਗਰੀਏ ਨੇ ਹੁਣ ਤੁਸੀਂ ਇੱਕ ਦੇਖੋ ਮੈਂ ਥੋੜਾ ਭਾਈਆਂ ਕਹਿੰਦਾ ਮੈਂ ਲੀਡਰ ਐ ਕਿੰਨਾ ਲੋਕਾਂ ਦਾ ਕੰਮ ਕਰਵਾਉਂਦੇ ਪਰ ਇਨਾਂ ਕੋਲੇ ਪਾਵਰਾਂ ਨੇ ਇਹ ਕਿਉਂ ਨਹੀਂ ਕੰਮ ਕਰਾ ਰਹੇ ਐ ਐਮਐਲਏ ਲੀਡਰ ਇਹਨਾਂ ਨੂੰ ਛੇਤਰ ਖੇਚਣਾ ਚਾਹੀਦਾ ਸਾਡੀ ਜਾਗੂਤਾ ਇਹ ਹੋਣੀ ਚਾਹੀਦੀ ਜੋ ਕਿ ਮੀਡੀਆ ਤੇ ਜੋ ਸਾਡੇ ਅੱਜ ਪੰਜਾਬ ਨਾਲ ਧੱਕੇ ਹੋ ਰਹੇ ਆਪਣੇ ਸਾਡੇ ਨੌਜਵਾਨ ਜੇਲਾ 'ਚ ਬੈਠੇ ਨੇ ਜਾਂ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੇ ਨੇ ਜਾਂ ਜਿਨ੍ਹਾਂ ਹਸਤਾਂ ਨੇ ਇਹਦੇ ਪਰਤੇ ਸਾਨੂੰ ਜਾਗਰੂਤ ਹੋਣਾ ਪੈਣਾ ਵੀਰੋ ਤੁਹਾਡਾ ਕੋਈ ਵੀ ਤੁਹਾਡਾ ਨੌਜਵਾਨ ਤੁਹਾਡਾ ਕੋਈ ਮੈਂ ਆ ਜਾਂ ਕੋਈ ਵੀ ਲਾਲੋ ਕਿਸੇ ਪ੍ਰਕਾਰ ਦਾ ਨੌਜਵਾਨ ਲਾਲੋ ਦੀਪ ਸਿੱਧੂ ਬਾਈ ਦੀ ਗੱਲ ਕਰ ਲਓ ਅੰਮਰਪਾਲ ਦੀ ਗੱਲ ਕਰ ਲਓ ਸਿੱਧੂ ਮੂਸੇਵਾਲੇ ਦੀ ਗੱਲ ਕਰ ਜਿੱਦਾਂ ਤੁਹਾਡੀ ਜਿਹੜਾ ਵੀ ਤੁਹਾਡੇ ਨੌਜਵਾਨ ਪੰਜਾਬ ਦੀ ਗੱਲ ਕਰਦਾ ਉਹਨੂੰ ਕਰਵਾ ਦੇ ਸਿੱਤੂ ਦੀ ਗੱਲ ਕਰ ਲਓ ਇੱਕ ਮਿੰਟ ਇੱਕ ਮਿੰਟ ਬਾਪੂ ਮੈਨੂੰ ਮੈਨੂੰ ਮੇਰੀ ਗੱਲ ਸੁਣਾ ਮੈਨੂੰ ਮੈਨੂੰ ਐ ਥੋੜੇ ਦਿਮਾਗ ਦੀ ਗੱਲ ਪੈ ਗਈ ਉਹ ਤੁਹਾਨੂੰ ਮਰਵਾ ਦਿੰਦੇ ਪਰ ਇਹ ਜਿਹੜੀ ਚਿੰਗਾ ਹੈ ਸਾਡੀ ਸੋਸ਼ਲ ਮੀਡੀਆ ਤੇ ਕੱਲਾ ਬਸ ਅਸੀਂ ਉਹ ਜਿਹੜੋ ਸਾਰਿਆਂ ਦੇ ਹੱਥਾਂ 'ਚ ਫੋਨ ਨਹੀਂ ਸੋਸ਼ਲ ਮੀਡੀਆ ਸਭ ਤੋਂ ਵੱਡੀ ਅਹਿਮ ਸਾਡਾ ਵੱਡੀ ਚੀਜ਼ ਆ ਉਹਦੇ ਪ੍ਰਤੀ ਸਾਡੀ ਜਾਗਰੂਤਾ ਇਹ ਹੋਣੀ ਚਾਹੀਦੀ ਐਨਾ ਰੋਸ ਹੋਣਾ ਚਾਹੀਦਾ ਐਨਾ ਇੱਕ ਚੀਜ਼ ਹੋਣਾ ਚਾਹੀਦਾ ਅਸੀਂ ਕੱਲੇ ਸਿੰਗਰਾਂ ਨੂੰ ਉਹੀਨ ਆਈਡਲ ਮੰਨੀ ਜਾਈਏ ਸਾਡੀ ਜਾਗਰੂਤਾ ਸਾਡੇ ਪੰਜਾਬ ਪ੍ਰਤੀ ਹੋਣੀ ਵੀ ਨੌਜਵਾਨ ਨੂੰ ਸਾਡੀਆਂ ਇਹ ਚੀਜ਼ਾਂ ਬਰਤੀ ਜਾਗਰੂਤ ਕਰਾਓ ਸਾਨੂੰ ਜਿਹੜਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਉਹ ਰੀਲ ਬਣਾ ਕੇ ਪਾਉਂਦੇ ਸਰਕਾਰਾਂ ਪ੍ਰਤੀ ਕਿਉਂ ਨਹੀਂ ਇਹ ਨੌਜਵਾਨ ਜਾਗਰੂਤ ਕਰਦੇ ਕਿੰਨਾ ਸਾਡਾ ਨਾ ੱੱਕਾ ਹੋ ਰਿਹਾ ਸਰਕਾਰਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ ਕਿੰਨਾ ਝੂਠ ਬੋਲਿਆ ਜਾ ਰਿਹਾ ਹਰ ਇੱਕ ਸਰਕਾਰ ਹਰ ਇੱਕ ਲੀਡਰ ਝੂਠ ਬੋਲ ਰਿਹਾ ਜਿੰਨਾਂ ਕੋਲ ਸਾਡੀ ਪਾਵਰ ਹੈ ਜਿਨ੍ਹਾਂ ਨੇ ਸਾਨੂੰ ਇਨਸਾਫ ਦੇਣਾ ਉਹ ਤਾਂ ਸਾਡੇ ਸਾਰੇ ਵਿਕੇ ਹੋਏ ਨੇ ਸਾਰੇ ਬਕਾਊ ਮਾਲ ਆ ਸਾਨੂੰ ਜਵਾਨੀ ਨੂੰ ਇੰਨਾ ਅਵੇਅਰ ਇੰਨਾ ਜਾਗਰੂਤ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਲੀਡਰ ਆ ਸਾਰੇ ਸਾਰੇ ਕਰਾਪਟ ਕਰੀ ਜਾਂਦੇ ਹੁਣ ਤੁਸੀਂ ਇੱਕ ਦੇਖੋ ਮੈਂ ਥੋੜਾ ਭਾਈਆਂ ਕਹਿੰਦਾ ਛੋਟਾ ਕਹਿੰਦਾ ਬਟਾ ਮੈਂ ਐਮਐਲਏ ਆ ਮੈਂ ਲੀਡਰ ਆ ਕਿੰਨਾ ਲੋਕਾਂ ਦਾ ਕੰਮ ਕਰਵਾਉਂਦੇ ਪਰ ਇਨਾਂ ਕੋਲੇ ਪਾਵਰ ਆ ਨੇ ਇਹ ਕਿਉਂ ਨਹੀਂ ਕੰਮ ਕਰਾ ਰਹੇ ਐਮਐਲਏ ਲੀਡਰ ਇਹਨਾਂ ਨੂੰ ਛੇਤਰ ਖੇਤਣਾ ਚਾਹੀਦਾ ਸਾਡੀ ਜਾਗੂਤਾ ਇਹ ਹੋਣੀ ਚਾਹੀਦੀ ਜੋ ਇਹਨਾਂ ਮੀਡੀਆ ਤੇ ਜੋ ਸਾਡੇ ਅੱਜ ਪੰਜਾਬ ਨਾਲ ਠੱਕੇ ਹੋ ਰਹੇ ਆਪਣੇ ਸਾਡੇ ਨੌਜਵਾਨ ਜੇਲਾ ਚ ਬੈਠੇ ਨੇ ਜਾਂ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੇ ਨੇ ਜਾਂ ਜਿੰਨਾਂ ਹਟਾਉਂਦੇ ਨੇ ਇਹਦੇ ਪਰ ਤੇ ਸਾਨੂੰ ਜਾਗਰੂਤ ਹੋਣਾ ਪੈਣਾ ਵੀਰੋ ਥੋੜਾ ਕੋਈ ਵੀ ਤੁਹਾਡੇ ਨ ਜਾ ਕੋਈ ਵੀ ਲਾ ਲਓ ਕਿਸੇ ਪ੍ਰਕਾਰ ਦਾ ਨੌਜਵਾਨ ਲਾ ਲਓ ਦੀਪ ਸਿੱਧੂ ਬਾਈ ਦੀ ਗੱਲ ਕਰ ਲਓ ਅੰਮਰਪਾਲ ਦੀ ਗੱਲ ਕਰ ਲਓ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ ਜਿੱਦਾਂ ਤੁਹਾਡੀ ਜਿਹੜਾ ਵੀ ਤੁਹਾਡੀ ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ ਉਹਨੂੰ ਪਰਵਾਹ ਨਾ ਸਿੱਧੂ ਦੀ ਗੱਲ ਕਰ ਲਓ ਇੱਕ ਮਿੰਟ ਇੱਕ ਮਿੰਟ ਬਾਪੂ ਮੈਨੂੰ ਮੈਨੂੰ ਮੇਰੀ ਗੱਲ ਸੁਣਾ ਮੈਨੂੰ ਮੈਨੂੰ ਇਹ ਥੋੜੇ ਦਿਮਾਗ ਦੀ ਗੱਲ ਪੈ ਗਈ ਉਹ ਤੁਹਾਨੂੰ ਮਰਵਾ ਦਿੰਦੇ ਨੇ ਪਰ ਇਹ ਜਿਹੜੀ ਚਿੰਗਾ ਹੈ ਸਾਡੀ ਸੋਸ਼ਲ ਮੀਡੀਆ ਤੇ ਕੱਲਾ ਬਸ ਸੀ ਉਹ ਜਿਹੜੋ ਸਾਰੇ ਮਾਸਾ ਚ ਫੋਨ ਨੇ ਸੋਸ਼ਲ ਮੀਡੀਆ ਸਭ ਤੋਂ ਵੱਡੀ ਅਹਿਮ ਸਾਡਾ ਵੱਡੀ ਚੀਜ਼ ਆ ਉਹਦੇ ਪਰ ਸਾਡੀ ਜਾਗਰੂ ਇਨਾ ਰੋਸ ਹੋਣਾ ਚਾਹੀਦਾ ਇਨਾ ਇੱਕ ਚੀਜ਼ ਹੋਣਾ ਚਾਹੀਦਾ ਅਸੀਂ ਕੱਲੇ ਸਿੰਗਰਾਂ ਨੂੰ ਹੀ ਨਾਇਡਲ ਮੰਨੀ ਗਈ ਹੈ ਸਾਡੀ ਜਾਗਰੂਕਤਾ ਸਾਡੇ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ ਮੇਰੇ ਜਿੰਨੇ ਵੀ ਕਲਾਕਾਰ ਨੇ ਮਨਨੇ ਇਹ ਲੜਾਈ ਇਹੀ ਹੈ ਵੀ ਨੌਜਵਾਨ ਨੂੰ ਸਾਡੀਆਂ ਇਹ ਚੀਜ਼ਾਂ ਪ੍ਰਤੀ ਜਾਗਰੂਕ ਕਰਾਓ ਸਾਨੂੰ ਜਿਹੜਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਹੁਣ ਰੀਲਾਂ ਬਣਾ ਕੇ ਪਾਉਣਾ ਹੈ ਸਰਕਾਰਾਂ ਪ੍ਰਤੀ ਕਿਉਂ ਨਹੀਂ ਇਹਨੇ ਨੌਜਵਾਨ ਜਾਗਰੂਕ ਕਰਦੇ ਕਿੰਨਾ ਸਾਡਾ ਨਾ ੱੱਕਾ ਹੋ ਰਿਹਾ ਸਰਕਾਰਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ ਕਿੰਨਾ ਝੂਠ ਬੋਲਿਆ ਜਾ ਰਿਹਾ ਹਰ ਇੱਕ ਸਰਕਾਰ ਹਰ ਇੱਕ ਲੀਡਰ ਝੂਠ ਬੋਲ ਰਿਹਾ ਜਿੰਨਾਂ ਕੋਲੇ ਸਾਡੀ ਪਾਵਰ ਹੈ ਜਿਨ੍ਹਾਂ ਨੇ ਸ ਉਹ ਤਾਂ ਸਾਡੇ ਸਾਰੇ ਵਿਕੇ ਹੋਏ ਨੇ ਸਾਰੇ ਬਕਾਊ ਮਾਲ ਆ ਸਾਨੂੰ ਜਵਾਨੇ ਨੂੰ ਇੰਨਾ ਅਵੇਅਰ ਇੰਨਾ ਜਾਗਰੂਤ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਲੀਡਰ ਆ ਸਾਰੇ ਸਾਰੇ ਕਰਾਪਟ ਕਰੀ ਜਾਂਦੇ ਨੇ ਫਿਰ ਤੁਸੀਂ ਇੱਕ ਦੇਖੋ ਮੈਂ ਥੋੜਾ ਘਾਈਆਂ ਕਹਿੰਦਾ ਛੋਟਾ ਕਹਿੰਦਾ ਬਟਾ ਮੈਂ ਐਮਐਲਏ ਆ ਮੈਂ ਲੀਡਰ ਆ ਕਿੰਨਾ ਲੋਕਾਂ ਦਾ ਕੰਮ ਕਰਵਾਤੇ ਪਰ ਇੰਨਾਂ ਕੋਲੇ ਪਾਵਰਾਂ ਨੇ ਇਹ ਕਿਉਂ ਨਹੀਂ ਕੰਮ ਕਰਾ ਰਹੇ ਐਮਐਲਏ ਲੀਡਰ ਇਹਨਾਂ ਨੂੰ ਛੇਤਰ ਖੇਤਣਾ ਚਾਹੀਦਾ ਸਾਡੀ ਜਾਗੂਤਾ ਇਹ ਹੋਣੀ ਚਾਹੀਦੀ ਜੋ ਜਨ ਮੀਡੀਆ ਤੇ ਜੋ ਸਾਡੇ ਅੱਜ ਪੰਜਾਬ ਨਾਲ ਠੱਕੇ ਹੋ ਰਹੇ ਆਪਣੇ ਸਾਡੇ ਨੌਜਵਾਨ ਜੇਲਾ ਚ ਬੈਠੇ ਨੇ ਜਾ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੇ ਨੇ ਜਾਂ ਜਿੰਨਾ ਹਟਾ ਦੇ ਨੇ ਇਹਦੇ ਪਰਤੇ ਸਾਨੂੰ ਜਾਗਰੂਤ ਹੋਣਾ ਪੈਣਾ ਵੀਰੋ ਤੁਹਾਡਾ ਕੋਈ ਨਹੀਂ ਤੁਹਾਡੇ ਨੌਜਵਾਨ ਥੋੜਾ ਕੋਈ ਮੈਂ ਆ ਜਾਂ ਕੋਈ ਵੀ ਲਾ ਲਓ ਕਿਸੇ ਪ੍ਰਕਾਰ ਦਾ ਨੌਜਵਾਨ ਲਾ ਲਓ ਦੀਪ ਸਿੱਧੂ ਬਾਈ ਦੀ ਗੱਲ ਕਰ ਲਓ ਅੰਮ੍ਰਿਤਪਾਲ ਦੀ ਗੱਲ ਕਰ ਲਓ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ ਜਿੱਦਾਂ ਤੁਹਾਡੀ ਜਿਹੜਾ ਵੀ ਤੁਹਾਡੇ ਕੋ ਨੌਜਵਾਨ ਪੰਜਾਬ ਦੀ ਗੱਲ ਕਰਦਾ ਉਹਨੂੰ ਮਰਵਾ ਦਿੰਦੇ ਨੇ ਸਿੱਧੂ ਦੀ ਗੱਲ ਕਰ ਲਓ ਇੱਕ ਮਿੰਟ ਇੱਕ ਮਿੰਟ ਬਾਪੂ ਮੈਨੂੰ ਮੈਨੂੰ ਮੇਰੀ ਗੱਲ ਸੁਣਾ ਮੈਨੂੰ ਮੈਨੂੰ ਇਹ ਥੋੜਾ ਦਿਮਾਗ ਦੀ ਗੱਲ ਪੈ ਗਈ ਉਹ ਤੁਹਾਨੂੰ ਮਰਵਾ ਦਿੰਦੇ ਨੇ ਪਰ ਇਹ ਜਿਹੜੀ ਚ ਸੋਸ਼ਲ ਮੀਡੀਆ ਸਭ ਤੋਂ ਵੱਡੀ ਅਹਿਮ ਸਾਡਾ ਵੱਡੀ ਚੀਜ਼ ਆ ਉਹਦੇ ਪਰ ਸਾਡੀ ਜਾਗਰੂਤਾ ਇਹ ਹੋਣੀ ਚਾਹੀਦੀ ਹੈ ਇੰਨਾ ਰੋਸ ਹੋਣਾ ਚਾਹੀਦਾ ਇੰਨਾ ਇਹ ਚੀਜ਼ ਹੋਣਾ ਚਾਹੀਦਾ ਅਸੀਂ ਕੱਲੇ ਸਿੰਗਰਾਂ ਨੂੰ ਉਹੀਨ ਆਈਡਲ ਮੰਨੀ ਜਾਈਏ ਸਾਡੀ ਜਾਗਰੂਤਾ ਸਾਡੇ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ ਮੇਰੇ ਜਿੰਨੇ ਵੀ ਕਲਾਕਾਰ ਨੇ ਮੰਨਨੇ ਇਹ ਲੜਾਈ ਇਹ ਹੀ ਆ ਵੀ ਨੌਜਵਾਨ ਨੂੰ ਸਾਡੀਆਂ ਇਹ ਚੀਜ਼ਾਂ ਪ੍ਰਤੀ ਜਾਗਰੂਕ ਕਰਾਓ